ਜਦੋਂ ਸਾਡੇ ਪ੍ਰਧਾਨ ਮੰਤਰੀ ਜੀ ਆਏ ਸੀ ਤਾਂ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ। ਉਹ ਇੱਕ ਜ਼ਬਰਦਸਤੀ ਥੋਪੇ ਜਾ ਰਹੇ ਨੇ ਲੋਕਾਂ ਦੇ ਸਿਕਿਉਰਟੀਆਂ ਲਾ ਲਾ ਕੇ, ਉਹਦਾ ਆਉਣਾ ਦਾ ਕੀ ਫਾਇਦਾ?
ਹੁਣ ਕੀ ਲੱਗਦਾ ਹੈ, ਹੁਣ ਕਾਂਗਰਸ ਜੇਕਰ ਦੁਬਾਰਾ ਪਾਵਰ ਚ ਆਉਂਦੀ ਹੈ ਤਾਂ ਹਾਲਾਤ ਸੁਧਰਨਗੇ?
ਅਸੀਂ ਵੀ ਉਹਨਾਂ ਦੇ ਨਾਲ ਪਹਿਲਾਂ ਪਿਛਲੇ 5 ਸਾਲਾਂ 'ਚ ਰਹੇ ਹਾਂ। ਉਹ ਕਦੇ ਅੱਜ ਤੱਕ ਕਿਸੇ ਵਰਕਰ ਨੂੰ ਨਹੀਂ ਮਿਲੇ, ਮਹਿਲ 'ਚੋਂ ਕਿਸੇ ਨੂੰ ਵੜਨ ਨਹੀਂ ਦਿੰਦੇ ਸੀ ਤੇ ਅੱਜ ਉਹ ਦਰ-ਦਰ ਫਿਰ ਰਹੇ ਨੇ।
ਸੋ ਪਟਿਆਲਾ ਦੇ ਵਿੱਚ ਰਾਹੁਲ ਗਾਂਧੀ ਕੁਝ ਹੀ ਦੇਰ ਦੇ ਵਿਚਕਾਰ ਪਹੁੰਚ ਰਹੇ ਨੇ। ਵਰਕਰਾਂ ਦੇ ਵਿੱਚ ਜਿਹੜਾ ਭਾਰੀ ਉਤਸ਼ਾਹ ਹੈ ਵੇਖਣ ਨੂੰ ਮਿਲ ਰਿਹਾ ਹੈ। ਪੋਲੋ ਗਰਾਊਂਡ ਜਿਹਦੇ ਵਿਚਕਾਰ ਘੱਟੋ ਘੱਟ ਵੀ ਨਾ ਨਾ ਕਰਦੇ ਇਸ ਸਮੇਂ ਹਜ਼ਾਰਾਂ ਦੀ ਤਾਦਾਦ ਦੇ ਵਿਚਕਾਰ ਲੋਕ ਮੌਜੂਦ ਨੇ, ਜਿਨ੍ਹਾਂ ਨੂੰ ਸੰਬੋਧਨ ਕਰਨ ਦੇ ਲਈ ਖੁਦ ਰਾਹੁਲ ਗਾਂਧੀ ਥੋੜੇ ਚਿਰ ਦੇ ਵਿਚਕਾਰ ਇੱਥੇ ਪਹੁੰਚਣਗੇ। ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅਤੇ ਜਾਣਦੇ ਹਾਂ ਕਿ ਆਖਰ ਕਿਸ ਤਰੀਕੇ ਦਾ ਮਾਹੌਲ ਹੈ ਜੀ ਅੱਜ ਪਟਿਆਲਾ ਦੇ ਵਿੱਚ।
ਅੱਜ ਜੀ ਇੱਕ ਵਿਆਹ ਦੀ ਤਰ੍ਹਾਂ ਮਾਹੌਲ ਹੈ, ਲੋਕਾਂ 'ਚ ਬੜਾ ਉਤਸ਼ਾਹ ਆ ਜੋ ਕਿ ਸਰਕਾਰ ਕਾਂਗਰਸ ਦੀ ਬਣਨ ਜਾ ਰਹੀ ਹੈ। ਲੋਕਾਂ ਨੂੰ ਇਸ ਚੀਜ਼ ਦੀ ਬੜੀ ਖੁਸ਼ੀ ਹੈ ਵੀ ਜਿਹੜੀ ਪੁਰਾਣੀ ਸਰਕਾਰ ਸੀ ਉਹਨੇ ਜੋ ਮਹਿੰਗਾਈ ਇੰਨੀ ਕਰੀ ਹੋਈ ਸੀ ਤੇ ਉਸ ਕਰਕੇ ਲੋਕ ਹੁਣ ਇਸ ਜਿਹੜੀ ਪੁਰਾਣੀ ਸਰਕਾਰ ਤੋਂ ਛੁਟਕਾਰਾ ਪਾਉਣ ਜਾ ਰਹੇ ਆ ਤੇ ਸਾਡੇ ਜਿਹੜੇ ਕੈਂਡੀਡੇਟ ਨੇ ਡਾਕਟਰ ਧਰਮਵੀਰ ਗਾਂਧੀ ਜੀ, ਉਹ ਪਹਿਲੇ ਨੰਬਰ ਤੇ ਪਟਿਆਲੇ 'ਚ ਪੂਰੇ ਪੰਜਾਬ 'ਚ ਆਉਣਗੇ ਤੇ ਉਹ ਜਿੱਤਣਗੇ ਵੱਧ ਤੋਂ ਵੱਧ ਵੋਟਾਂ ਨਾਲ।
ਕੀ ਲੱਗਦਾ ਹੈ ਕਿਹੋ ਜਿਹਾ ਹੋਏਗਾ ਜੇਕਰ ਕਾਂਗਰਸ ਦੀ ਸਰਕਾਰ ਬਣਦੀ, ਕਿਉਂਕਿ ਉਮੀਦਾਂ ਲਗਾਈਆਂ ਜਾ ਰਹੀਆਂ, ਜਿਹੜਾ ਇੰਡੀਆ ਸੰਗਠਨ ਜਿਹੜਾ ਤਿਆਰ ਕੀਤਾ ਗਿਆ ਹੈ, ਕਈ ਪਾਰਟੀਆਂ ਨੇ ਉਸ ਕਰ ਸ਼ਮੂਲੀਅਤ ਕੀਤੀ ਹੈ। ਕੀ ਲੱਗਦਾ ਜੇਕਰ ਵੋਟਾਂ ਪੈਂਦੀਆਂ ਨੇ, ਜਿੱਤਦੇ ਨੇ ਤਾਂ ਕੀ ਏਜੰਡਾ ਹੋਏਗਾ?
ਦੇਖੋ, ਸਭ ਤੋਂ ਮੇਨ ਏਜੰਡਾ ਤਾਂ ਤੁਸੀਂ ਦੇਖ ਹੀ ਰਹੇ ਹੋ, ਜਿਹੜਾ ਪੰਜਾਬ ਹੈ ਸਾਡਾ, ਕਿਸਾਨਾਂ ਦਾ ਮੁੱਦਾ ਉਹ ਸਭ ਤੋਂ ਪਹਿਲਾਂ ਹੱਲ ਹੋਣ ਜਾ ਰਿਹਾ ਹੈ। ਜਿਹੜੀ ਸਾਡੀਆਂ ਭੈਣਾਂ ਨੇ, ਮਹਿਲਾਵਾਂ ਨੇ, ਉਹਨਾਂ ਲਈ 1 ਲੱਖ ਰੁਪਇਆ ਜਿਹੜਾ ਸਾਲਾਨਾ ਪਰਿਵਾਰ ਦੀ ਇੱਕ ਮੇਨ ਮਹਿਲਾਵਾਂ ਨੂੰ ਦਿੱਤਾ ਜਾਵੇਗਾ ਤੇ ਮਨਰੇਗਾ ਜੀ ਜਿਹੜੀ ਡਾਕਟਰ ਮਨਮੋਹਨ ਸਿੰਘ ਨੇ ਸ਼ੁਰੂ ਕੀਤਾ ਸੀ, ਅੱਜ ਉਹ ਉੱਥੇ ਦਾ ਉੱਥੇ ਹੀ ਖੜਿਆ, ਜੋ ਕਿ ਉਹਦੇ 'ਚ ਵੀ ਸਾਨੂੰ ਆਸ ਹੋ ਰਹੀ ਹੈ ਕਿ ਉਹ ਕਹਿ ਰਹੇ ਵੀ 400 ਰੁਪਇਆ ਦਿਹਾੜੀ ਉਹ ਦੇਣਗੇ। ਤੇ ਬੜੇ ਹੋਰ ਮੁੱਦੇ ਨੇ, ਮਹਿੰਗਾਈ ਤੇ ਵੀ ਜਿਹੜਾ ਠੱਲ ਪਊਗੀ ਤੇ ਲੋਕਾਂ 'ਚ ਬੜਾ ਭਾਰੀ ਉਤਸ਼ਾਹ ਹੈ।
ਲੱਗਦਾ ਹੈ ਇੱਕ ਪਾਸੇ ਤਾਂ ਉਹ ਮਹਿਲ ਨੇ ਜਿਨ੍ਹਾਂ ਤੋਂ ਪਹਿਲਾਂ ਕਾਂਗਰਸ ਕਹਿੰਦੇ ਮਹਿਲਾਂ ਦੇ ਅੰਦਰ ਹੀ ਵੜੀ ਰਹੀ, ਹੁਣ ਬਾਹਰ ਨਿਕਲੀ ਹੈ। ਖੁਦ ਜਿਹੜੇ ਸ਼ਬਦ ਨੇ ਉਹ ਗਾਂਧੀ ਜੀ ਦੇ ਨੇ, ਉਹਨਾਂ ਦਾ ਕਹਿਣਾ ਸੀਗਾ ਕਿ ਜਦੋਂ ਦੇ ਇਹਨਾਂ ਦੇ ਕੈਪਟਨ ਸਾਹਿਬ ਦੇ ਨਾਲ ਕਾਂਗਰਸ ਸੀਗੀ ਤਾਂ ਮਹਿਲਾਂ ਤੋਂ ਹੀ ਕਾਂਗਰਸ ਚੱਲਦੀ ਸੀਗੀ, ਨਾ ਉਹਨਾਂ ਨੇ ਕਦੀ ਆਮ ਜਨਤਾ ਦੀ ਗੱਲ ਸੁਣੀ, ਨਾ ਆਮ ਜਨਤਾ ਕਾਂਗਰਸ ਤੱਕ ਕਦੀ ਪਹੁੰਚ ਸਕੀ, ਪੰਜਾਬ ਦੇ ਵਿਚਕਾਰ ਬੁਰੇ ਹਾਲਾਤ ਹੋਏ। ਹੁਣ ਕੀ ਲੱਗਦਾ ਹੈ, ਹੁਣ ਕਾਂਗਰਸ ਜੇਕਰ ਦੁਬਾਰਾ ਪਾਵਰ ਚ ਆਉਂਦੀ ਹੈ ਤਾਂ ਹਾਲਾਤ ਸੁਧਰਨਗੇ?
ਦੇਖੋ, ਇਹ ਤਾਂ ਬਹੁਤ ਹੀ ਮੈਂ ਕਹਿੰਦਾ ਵੀ ਸਾਨੂੰ ਇੱਕ ਉਸ ਪਰਿਵਾਰ ਤੋਂ ਕਾਂਗਰਸ ਨੂੰ ਛੁਟਕਾਰਾ ਮਿਲ ਗਿਆ ਤੇ ਉਹ ਅਸੀਂ ਵੀ ਉਹਨਾਂ ਦੇ ਨਾਲ ਪਹਿਲਾਂ ਪਿਛਲੇ 5 ਸਾਲਾਂ 'ਚ ਰਹੇ ਹਾਂ। ਉਹ ਕਦੇ ਅੱਜ ਤੱਕ ਕਿਸੇ ਵਰਕਰ ਨੂੰ ਨਹੀਂ ਮਿਲੇ, ਮਹਿਲ 'ਚੋਂ ਕਿਸੇ ਨੂੰ ਵੜਨ ਨਹੀਂ ਦਿੰਦੇ ਸੀ ਤੇ ਅੱਜ ਉਹ ਦਰ-ਦਰ ਫਿਰ ਰਹੇ ਨੇ, ਤਾਂ ਹੀ ਫਿਰ ਰਹੇ ਨੇ। ਜੇ ਕਿਸੇ ਵਰਕਰ ਨਾਲ ਉਹਨਾਂ ਦਾ ਰਾਬਤਾ ਹੁੰਦਾ ਤਾਂ ਲੋਕ ਉਹਨਾਂ ਦੇ ਨਾਲ ਜੁੜਦੇ ਤੇ ਉਹਨਾਂ ਦਾ ਜੋ ਕਾਰਗੁਜ਼ਾਰੀ ਉਹ ਬੜੀ ਮਾੜੀ ਰਹੀ ਹੈ। ਤੇ ਡਾਕਟਰ ਸਾਹਿਬ ਹੈ ਜਿਹੜੇ ਸਾਡੇ ਹਲਕੇ 'ਚ MP ਨੇ, ਆਪਣਾ ਪਟਿਆਲੇ ਦੇ ਖੜੇ ਨੇ, ਉਹ ਬੜੇ ਵਧੀਆ ਨੇ, ਉਹ ਨੇਕ ਇਨਸਾਨ ਨੇ, ਲੋਕ ਉਹਨਾਂ ਕੋਲ ਆਉਂਦੇ ਨੇ ਰੋਜ਼ਮਰਾ। ਉਹ ਸੋਸ਼ਲ ਵਰਕਰ ਵੀ ਬਹੁਤ ਤਕੜੇ ਨੇ, ਉਹ ਗਰੀਬ ਬੰਦਿਆਂ ਨੂੰ ਦਵਾਈ ਤੱਕ ਕੋਈ ਫੀਸ ਨਹੀਂ ਲੈਂਦੇ, ਫ੍ਰੀ ਦਵਾਈ ਦਿੰਦੇ ਨੇ। ਇਸ ਤੋਂ ਵਧੀਆ ਮੈਂ ਕਹਿੰਦਾ ਵੀ ਪੂਰੇ ਕਿਤੇ ਹਿੰਦੁਸਤਾਨ 'ਚ ਕੋਈ ਕੈਂਡੀਡੇਟ ਨਹੀਂ ਹੋਣਾ।
ਪ੍ਰਧਾਨ ਮੰਤਰੀ ਵੀ ਕੁਝ ਦਿਨ ਪਹਿਲਾਂ ਇਸੀ ਗਰਾਊਂਡ ਦੇ ਵਿਚਕਾਰ ਪਹੁੰਚਦੇ ਰਹੇ ਪ੍ਰਚਾਰ ਕਰਨ ਦੇ ਲਈ। ਬਾਜ਼ਾਰ ਐਵੇਂ ਇਸ ਤਰੀਕੇ ਦਾ ਮਾਹੌਲ ਹੁੰਦਾ ਕਿ ਪਰਿੰਦਾ ਵੀ ਪਰ ਨਹੀਂ ਮਾਰ ਸਕਦਾ। ਅੱਜ ਰਾਹੁਲ ਗਾਂਧੀ ਪਹੁੰਚ ਰਹੇ ਨੇ, ਬਾਜ਼ਾਰ ਖੁੱਲੇ ਵੀ ਨੇ, ਆਮ ਤੌਰ ਜਿਹੜੇ ਆਮ ਜਨਤਾ ਉਹ ਘੁੰਮ ਫਿਰ ਵੀ ਰਹੀ ਹੈ। ਉਸ ਦਿਨ ਇਹੋ ਜਿਹਾ ਮਾਹੌਲ ਸੀਗਾ ਕਿ ਲੋਕ ਸਿਰਫ ਉਹੀ ਆਏ ਜਿਨ੍ਹਾਂ ਨੇ ਰੈਲੀ ਦੇ ਵਿਚਕਾਰ ਹਿੱਸਾ ਪਾਉਣਾ ਸੀਗਾ ਜਾਂ ਉਰੇ ਆ ਕੇ ਆਪਣੀ ਹਾਜ਼ਰੀ ਲਗਵਾਉਣੀ ਸੀਗੀ, ਪਰ ਆਮ ਜਨਤਾ ਜਿਹੜੀ ਆ ਉਹ ਬਾਹਰ ਦਿਖੀ ਵੀ ਨਹੀਂ। ਅੱਜ ਮਾਹੌਲ ਥੋੜਾ ਸ਼ਾਂਤਮਈ ਹੈ ਤੇ ਦੇਖਣ ਨੂੰ ਮਿਲਿਆ ਕਿ ਬਾਜ਼ਾਰ ਖੁੱਲੇ ਹੋਏ ਨੇ। ਕਿਵੇਂ ਦਾ ਲੱਗਦਾ ਮਾਹੌਲ?
ਦੇਖੋ, ਜੇ ਲੋਕ ਪਸੰਦ ਕਰਦੇ ਨੇ ਤਾਂ ਹੀ ਲੋਕ ਅੱਜ ਬਾਜ਼ਾਰ ਖੋਲੀ ਬੈਠੇ ਨੇ। ਉਹ ਲੋਕਾਂ ਦੀ ਸੇਵਾ ਕਰ ਰਹੇ ਨੇ, ਪਾਣੀ ਪਿਲਾ ਰਹੇ ਨੇ, ਛਬੀਲਾਂ ਲਾ ਰਹੇ ਨੇ। ਤੇ ਜਦੋਂ ਸਾਡੇ ਪ੍ਰਧਾਨ ਮੰਤਰੀ ਜੀ ਆਏ ਸੀ ਤਾਂ ਲੋਕ ਉਹਨਾਂ ਨੂੰ ਪਸੰਦ ਨਹੀਂ ਕਰਦੇ, ਉਹ ਇੱਕ ਜ਼ਬਰਦਸਤੀ ਥੋਪੇ ਜਾ ਰਹੇ ਨੇ ਲੋਕਾਂ ਦੇ ਸਿਕਿਉਰਟੀਆਂ ਲਾ ਲਾ ਕੇ। ਉਹਦਾ ਆਉਣਾ ਦਾ ਕੀ ਫਾਇਦਾ ਜਦ ਜਨਤਾ ਹੀ ਪਸੰਦ ਨਹੀਂ ਕਰਦੀ? ਜਨਤਾ ਨੇ ਕੋਈ ਬੰਦਾ ਨਕਾਰਤਾ ਤਾਂ ਉਹ ਜਨਤਾ ਦੇ ਕਿਹੜੇ ਮੂੰਹ ਲੈ ਕੇ ਜਾਊਗਾ? ਸੋ ਰਾਹੁਲ ਜੀ ਦੀ ਬੜੀ ਬੇਸਬਰੀ ਨਾਲ ਉਡੀਕ ਹੋ ਰਹੀ ਹੈ। ਲੋਕ ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਬੜਾ ਉਤਸ਼ਾਹ ਨਾਲ ਬੈਠੇ ਨੇ, ਆ ਰਹੇ ਨੇ, ਤੁਸੀਂ ਦੇਖ ਰਹੇ ਨੇ ਬੜਾ ਇਕੱਠ ਭਾਰੀ ਹੋ ਰਿਹਾ।
ਇੰਤਜ਼ਾਰ ਜਾਰੀ ਹੈ ਕਿਉਂਕਿ ਰਾਹੁਲ ਗਾਂਧੀ ਕੁਝ ਚਿਰ ਦੇ ਵਿੱਚ ਪਟਿਆਲੇ ਪਹੁੰਚ ਰਹੇ ਨੇ। ਕੁਝ ਲੋਕ ਸਾਡੇ ਨਾਲ ਮੌਜੂਦ ਨੇ, ਜਾਣਕਾਰੀ ਲਵਾਂਗੇ ਕਿ ਆਖਰ ਕਿਵੇਂ ਦਾ ਮਾਹੌਲ ਹੈ, ਕਿਹੋ ਜਿਹਾ ਮਹਿਸੂਸ ਹੋ ਰਿਹਾ ਜੀ ਅੱਜ ਮਹਿਲਾ ਦੇ ਨਾਲ ਟੱਕਰ ਲੈਣ ਦੇ ਲਈ ਉਹਨਾਂ ਨੇ ਡਾਕਟਰ ਧਰਮਵੀਰ ਗਾਂਧੀ ਨੂੰ ਖੜਾ ਕੀਤਾ ਹੈ, ਠੀਕ ਹੈ, ਤੇ ਕਿਸ ਤਰੀਕੇ ਦਾ ਮਾਹੌਲ ਹੈ ਅੱਜ ਪਟਿਆਲੇ ਦਾ?
ਬਹੁਤ ਵਧੀਆ ਮਾਹੌਲ ਆ, ਤੁਸੀਂ ਦੇਖ ਰਹੇ ਹੋ ਲੋਕਾਂ ਦਾ ਹਜੂਮ ਜੁੜਿਆ ਹੋਇਆ। ਕਾਂਗਰਸ ਪਾਰਟੀ ਰਾਹੁਲ ਗਾਂਧੀ ਦੀ ਸੋਚ ਤੇ ਪਹਿਰਾ ਦੇਣਗੇ ਲੋਕ ਠੋਕ ਕੇ।
ਜਿਹੜੇ ਧਰਮਵੀਰ ਗਾਂਧੀ ਨੇ ਹੁਣ ਪਹਿਲਾਂ ਆਮ ਆਦਮੀ ਪਾਰਟੀ ਤੋਂ ਚੋਣ ਲੜਦੇ ਨੇ, ਕਈ ਵਾਰੀ ਵਿਵਾਦਿਤ ਬਿਆਨ ਜਿਹੜੇ ਨੇ ਉਹ ਦਿੱਤੇ ਗਏ ਸੀਗੇ ਕਾਂਗਰਸ ਦੇ ਖਿਲਾਫ, ਅੱਜ ਕਾਂਗਰਸ ਤੋਂ ਚੋਣ ਲੜ ਰਹੇ, ਕਿਵੇਂ ਦੇਖਦੇ ਹੋ ਇਸ ਨੂੰ?
ਉਹ ਨਹੀਂ, ਇਹ ਤਾਂ ਹੁੰਦਾ ਹੀ ਰਹਿੰਦਾ ਹੈ, ਤੈਨੂੰ ਪਤਾ ਹੀ ਆ, ਬਿਆਨ ਬੋਰਡ ਤਾਂ ਚੱਲਦੇ ਰਹਿੰਦੇ ਨੇ। ਬਾਕੀ ਉਹਨੂੰ ਮਿਲ ਕੇ ਪਤਾ ਲੱਗਦਾ ਧਰਮਵੀਰ ਗਾਂਧੀ ਨੂੰ, ਅਸੀਂ ਵੀ ਪਹਿਲਾਂ ਕਦੇ ਮਿਲੇ ਨਹੀਂ, ਹੁਣ ਮਿਲ ਕੇ ਪਤਾ ਲੱਗਦਾ ਬਹੁਤ ਸ਼ਰੀਫ ਔਰ ਇਮਾਨਦਾਰ ਆਦਮੀ ਨੇ।
ਹੁਣ ਕੀ ਲੱਗਦਾ ਕੀ ਕੀ ਬਦਲਾਅ ਆ ਸਕਦਾ ਪਟਿਆਲਾ ਦੇ ਵਿੱਚ, ਕਿਉਂਕਿ ਪਟਿਆਲਾ ਜਿਹੜਾ ਹੈ ਲੰਬੇ ਸਮੇਂ ਤੋਂ ਪਹਿਲਾਂ ਕੈਪਟਨ ਸਾਹਿਬ ਦੇ ਅਧੀਨ ਰਿਹਾ, ਉਹ ਸ਼ਹਿਰੀ ਤੋਂ ਜਿਹੜੇ ਸੀਗੇ ਐਮਐਲਏ ਰਹੇ ਨੇ, ਪਰ ਵਿਕਾਸ ਜਿਹੜੀ ਹੈ ਵਿਕਾਸ ਪਟਿਆਲਾ ਦੇ ਵਿੱਚ ਨਹੀਂ ਹੋਇਆ। ਲੋਕਾਂ ਦਾ ਬਾਰ-ਬਾਰ ਇਹੀ ਕਹਿਣਾ ਕਿ ਕਈ ਕਮੀਆਂ ਨੇ, ਜੋ ਜਿਹੜੇ ਚੀਜ਼ਾਂ ਦਿਖਾਈਆਂ ਗਈਆਂ ਉਹ ਸਿਰਫ ਬਾਹਰੀ ਦਿਖਾਵਾ ਸੀਗਾ, ਅੰਦਰਲੇ ਪਾਸੇ ਕੁਝ ਹੋਰ ਹਾਲਾਤ ਨੇ। ਉਸ ਨੂੰ ਕਿਵੇਂ ਦੇਖਦੇ ਹੋ ਕਿ ਹੁਣ ਲੱਗਦਾ ਕੁਝ ਬਦਲਾਅ ਆਏਗਾ?
ਬਿਲਕੁਲ ਬਦਲਾਅ ਆਏਗਾ। ਜੋ ਸੀਐਮ 9.5 ਸਾਲ ਰਹੇ ਨੇ ਕੈਪਟਨ ਅਮਰਿੰਦਰ ਸਿੰਘ ਜੀ, ਹੁਣ ਹਰੇਕ ਬੰਦੇ ਦਾ ਆਪਣਾ ਕੰਮ ਕਰਨ ਦਾ ਤਰੀਕਾ ਹੈ। ਹੁਣ ਰਾਹੁਲ ਗਾਂਧੀ ਜੀ ਦੇ ਬਹੁਤ ਵੱਡੀ ਸੋਚ ਹੈ ਔਰ ਜਿਹੜਾ ਸੀਐਮ ਆਉਣ ਵਾਲਾ ਤਾਰਨਗੇ ਕਾਂਗਰਸ ਪਾਰਟੀ ਦਾ, ਬੜਾ ਸੋਚ ਸਮਝ ਕੇ ਤਾਰਨਗੇ।
ਧਰਮ ਦੀ ਰਾਜਨੀਤੀ ਕਹਿ ਰਹੇ ਲੋਕ ਵੀ ਹੋ ਰਹੀ ਹੈ, ਬਾਰ-ਬਾਰ ਰਾਮ ਮੰਦਿਰ ਬਣਾ ਦਿੱਤਾ, ਰਾਮ ਮੰਦਿਰ ਉੱਤੇ ਵੀ ਜਦੋਂ ਪ੍ਰਧਾਨ ਮੰਤਰੀ ਪਟਿਆਲੇ ਪਹੁੰਚਦੇ ਨੇ ਉਹ ਕਹਿੰਦੇ ਵੀ ਇਹ ਕੰਮ ਜਿਹੜਾ ਸੀਗਾ ਜਦੋਂ ਭਾਰਤ ਆਜ਼ਾਦ ਹੋਇਆ ਸੀ ਉਦੋਂ ਹੀ ਹੋ ਜਾਣਾ ਚਾਹੀਦਾ ਸੀਗਾ, ਪਰ ਅੱਜ ਹੋਇਆ ਜਦੋਂ ਭਾਜਪਾ ਨੇ ਕਮਾਨ ਸੰਭਾਲੀ ਹੈ। ਕੀ ਲੱਗਦਾ ਵੀ ਕਾਂਗਰਸ ਦੇ ਕੰਮ ਕਰਨ ਦੇ ਵਿੱਚ ਘਰ ਪਿੱਛੇ ਸੀਗੀ ਜਾਂ ਫਿਰ ਹੁਣ ਜਿਹੜੀ ਧਰਮ ਦੀ ਰਾਜਨੀਤੀ ਹੋ ਰਹੀ ਹੈ?
ਜਿਹੜੇ ਰਾਮ ਮੰਦਿਰ ਦੀ ਗੱਲ ਆ, ਰਾਮ ਜੈ ਸ਼੍ਰੀ ਰਾਮ ਤਾਂ ਸਾਰੇ ਮੰਨਦੇ ਨੇ, ਕਾਂਗਰਸੀ ਵੀ ਮੰਨਦੇ ਨੇ, ਹੋਰ ਪਾਰਟੀਆਂ ਤੇ ਵੀ ਲੋਕ ਮੰਨਦੇ ਨੇ। ਤੇ ਇੱਕ ਮੁੱਦਾ ਬਣਾਉਣ ਵਾਲੀ ਗੱਲ ਹੈ, ਉਹ ਕੋਰਟ ਦੇ ਵਿੱਚ ਜਿਹੜੇ ਕੇਸ ਚੱਲ ਰਹੇ ਸੀ ਉਹ ਪ੍ਰੋਸੈਸ ਨਾਲ ਪੂਰੇ ਹੁੰਦੇ ਹੁੰਦੇ ਨੇ, ਨਾ ਕਿ ਬੀਜੇਪੀ ਨੇ ਕੁਛ ਕੀਤਾ।
1 ਜੂਨ ਆ ਰਹੀ ਹੈ, 1 ਜੂਨ ਨੂੰ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਜਿਹੜੇ ਜ਼ਖਮ ਸੀਗੇ ਉਹ ਦੁਬਾਰਾ ਹਲੂੰਦੜੇ ਜਾਂਦੇ ਨੇ, ਕਿਉਂਕਿ 84 ਦਾ ਜਿਹੜਾ Punjab ਦੇ ਵਿਚਕਾਰ ਉਹ ਘਾਣ ਹੋਇਆ, ਜਿਹੜਾ ਦਰਬਾਰ ਸਾਹਿਬ ਤੇ ਅਟੈਕ ਹੋਇਆ, ਕੀ ਲੱਗਦਾ ਵੀ ਹੁਣ ਕੁਝ ਹੋ ਪਾਏਗਾ? ਉਹ ਕੁਝ ਅਨਾਉਂਸਮੈਂਟ ਹੋ ਸਕਦੀ ਹੈ ਰਾਹੁਲ ਗਾਂਧੀ ਵੱਲੋਂ ਕਿ ਜਦੋਂ ਸਰਕਾਰ ਬਣ ਜਾਂਦੀ ਹੈ ਤਾਂ ਕੋਈ ਇਨਸਾਫ ਮਿਲ ਸਕਦਾ ਪੰਜਾਬ ਨੂੰ?
ਦੇਖੋ, ਮੈਨੀਫੈਸਟੋ ਦੇ ਵਿੱਚ ਕਾਫੀ ਉਹਨਾਂ ਨੇ ਦੱਸਿਆ, ਜਿਹੜੀ ਉਹ ਤਾਂ 84 ਵਾਲੀ 40 ਸਾਲ ਹੋ ਗਏ, ਇਹ ਤਾਂ ਹੁਣ ਜੋ ਵੀ ਹੈਗਾ ਵੱਡੇ ਲੀਡਰ ਇਹਦੇ ਬਾਰੇ ਦੱਸ ਸਕਦੇ ਨੇ।
ਤਾਂ ਹੁਣ ਕੀ ਅੱਗੇ ਦਾ ਕੀ ਹੈ, ਜਿਹੜਾ ਰੋਡ ਮੈਪ ਕੀ ਰਹੇਗਾ ਆਪਣਾ ਕਿ ਜਦੋਂ ਆਪਾਂ ਸਰਕਾਰ ਬਣਾ ਲਾਂਗੇ, ਪੰਜਾਬ ਦੇ ਲੋਕਾਂ ਨੂੰ ਕੀ ਲੱਗਦਾ ਕੀ ਕੀ ਜਿਹੜੀ ਨਵੀਆਂ ਚੀਜ਼ਾਂ ਨੇ ਉਹ ਮਿਲ ਸਕਦੀਆਂ ਨੇ?
ਇੱਕ ਮੇਨ ਸਮੱਸਿਆ ਨਸ਼ੇ ਦੀ ਹੈ, ਪਹਿਲਾਂ ਤਾਂ ਨਸ਼ੇ ਦੇ ਠੱਲ ਪਾਉਣ ਦੀ ਜ਼ਰੂਰਤ ਹੈ, ਬਾਕੀ ਹੋਰ ਵੀ ਜਿਹੜੇ ਵਿਕਾਸ ਦੇ ਕੰਮ ਅਧੂਰੇ ਪਏ ਨੇ ਉਹ ਪੂਰੇ ਕਰਨ ਵਾਲੇ ਹੈ।
ਹੁਣ ਕੀ ਲੱਗਦਾ ਵੀ ਜੇਕਰ ਇਹਨਾਂ ਦੀ ਗੱਲ ਕਰੀਏ ਧਰਮਵੀਰ ਗਾਂਧੀ ਦੀ, ਇਹਨਾਂ ਦਾ ਵੀ ਇੱਕ ਆਪਣਾ ਇੱਕ ਅਲੱਗ ਹੀ ਹੁੰਦਾ, ਕਿਉਂਕਿ ਆਮ ਜਨਤਾ ਦੇ ਵਿਚਕਾਰ ਵਿਚਰਦੇ ਨੇ, ਡਾਕਟਰ ਨੇ, ਡਾਕਟਰ ਹੋਣ ਦੇ ਬਾਵਜੂਦ ਵੀ ਆਮ ਜਨਤਾ ਦੀ ਸੇਵਾ ਦੇ ਵਿਚਕਾਰ ਲੱਗੇ ਰਹਿੰਦੇ ਨੇ। ਹੁਣ ਮੰਗਾਂ ਕੀ ਹੈ ਜੇਕਰ ਸਰਕਾਰ ਬਣਦੀ ਹੈ? ਤੁਸੀਂ ਵੀ ਇੱਕ ਆਮ ਨਾਗਰਿਕ ਹੋਣ ਦੇ ਮੱਦੇਨਜ਼ਰ ਕੋਈ ਮੰਗਾਂ ਵੀ ਹੋਣਗੀਆਂ ਕਿ ਜਦੋਂ ਸਰਕਾਰ ਬਣਦੀ ਹੈ ਤਾਂ ਆਹ ਚੀਜ਼ਾਂ ਹੋਣੀਆਂ ਚਾਹੀਦੀਆਂ, ਕੀ ਮੰਗਾਂ ਰੱਖੋਗੇ?
ਅੱਗਾ ਦੇਖੋ, ਪਹਿਲਾਂ ਧਰਮਵੀਰ ਗਾਂਧੀ ਦੀ ਡਾਕਟਰ ਸਾਹਿਬ ਜਿਹੜੇ ਆਮ ਲੋਕਾਂ 'ਚ ਸਾਡੇ ਚਰਚਾ ਚੱਲ ਰਹੀ ਸੀ, ਅਸੀਂ ਗਾਂਧੀ ਜੀ ਨੂੰ ਜਾਣਦੇ ਨਹੀਂ ਸੀ ਵੀ ਆਮ ਫੀਸ 50 ਰੁਪਏ ਲੈਂਦੇ ਨੇ ਇਹ ਲੋਕ, 600 ਰੁਪਏ 500 ਰੁਪਏ ਡਾਕਟਰ ਲੈਂਦੇ ਨੇ। ਕੁਝ ਲੋਕ ਇਹੋ ਜਿਹੇ ਆਉਂਦੇ ਨੇ ਮਰੀਜ਼ ਜਿਹਨਾਂ ਕੋਲ ਪੈਸਾ ਵੀ ਨਹੀਂ ਲੈਂਦੇ। ਜਿਹੜੇ ਆ ਗਈ ਵਿਕਾਸ ਦੀ ਗੱਲ ਹੈ, ਸਮੇਂ ਦੇ ਨਾਲ ਜਿਸ ਜਿਸ ਤਰੀਕੇ ਨਾਲ ਹੋਊਗਾ ਉਹ ਵਿਕਾਸ ਦੇ ਨਾਲ ਅਸੀਂ ਦੱਸਦੇ ਰਵਾਂਗੇ, ਉਹ ਕਰਦੇ ਰਹਿਣਗੇ। 100 ਰੁਪਏ 500 ਰੁਪਏ ਡਾਕਟਰ ਲੈਂਦੇ ਨੇ। ਕੁਝ ਲੋਕ ਇਹੋ ਜਿਹੇ ਆਉਂਦੇ ਨੇ ਮਰੀਜ਼ ਜਿਹਨਾਂ ਕੋਲ ਪੈਸਾ ਵੀ ਨਹੀਂ ਲੈਂਦੇ। ਜਿਹੜੇ ਆ ਗਈ ਵਿਕਾਸ ਦੀ ਗੱਲ ਹੈ, ਸਮੇਂ ਦੇ ਨਾਲ ਜਿਸ ਜਿਸ ਤਰੀਕੇ ਨਾਲ ਹੋਊਗਾ ਉਹ ਵਿਕਾਸ ਦੇ ਨਾਲ ਅਸੀਂ ਦੱਸਦੇ ਰਵਾਂਗੇ, ਉਹ ਕਰਦੇ ਰਹਿਣਗੇ।
ਹੁਣ ਗੱਲ ਕਰੀਏ ਜਦੋਂ ਬੀਤੇ ਦਿਨੀ ਮੈਂ ਇਹ ਵੀ ਨਾਲ ਖੜੇ ਨੇ ਸਵਾਲ ਪੁੱਛਣਾ ਚਾਹਾਂਗਾ, ਜਦੋਂ ਰਾਜਪੁਰੇ ਦੇ ਵਿਚਕਾਰ ਇੱਕ ਵੱਡਾ ਇਕੱਠ ਕੀਤਾ ਗਿਆ ਸੀਗਾ, ਉਸ ਸਮੇਂ ਕੰਬੋਜ ਜਿਹੜੇ ਉੱਥੋਂ ਦੇ ਸਾਬਕਾ ਐਮਐਲਏ ਨੇ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਸੀਗੀ ਕਿ ਜਨਤਾ ਜਿਹੜੀ ਹੈ ਵਿਰੋਧ ਕਰ ਰਹੀ ਹੈ ਕਿ ਟਿਕਟ ਜਿਹੜੀ ਹੈ ਉਹ ਧਰਮਵੀਰ ਗਾਂਧੀ ਨੂੰ ਦੇ ਦਿੱਤੀ ਗਈ ਹੈ। ਉਸ ਨੂੰ ਕਿਵੇਂ ਦੇਖਦੇ ਹੋ ਕਿ ਹੁਣ ਉਹ ਜਿਹੜੇ ਹਾਲਾਤ ਨੇ ਕੁਝ ਬਦਲੇ ਨੇ?
ਸਾਰੇ ਮਤਲਬ ਪਾਰਟੀ ਦੇ ਵਰਕਰ ਹੁੰਦੇ ਨੇ। ਹਰਦਿਆਲ ਸਿੰਘ ਕੰਬੋਜ ਸਾਡੇ ਪੁਰਾਣੇ ਸਾਥੀ ਨੇ, ਉਹਨਾਂ ਦਾ ਵੀ ਟਿਕਟ ਮੰਗਣ ਦਾ ਆਪਣਾ ਹੱਕ ਸੀਗਾ, ਪਰ ਲੇਕਿਨ ਪਾਰਟੀ ਹਾਈ ਕਮਾਂਡ ਜੋ ਚਾਹੁੰਦੀ ਹੈ ਫਿਰ ਸਭ ਨੇ ਐਕਸੈਪਟ ਕੀਤਾ ਹੈ। ਪਰ ਲੇਕਿਨ ਅੱਜ ਹਰਦਿਆਲ ਕੰਬੋਜ ਜੀ ਝੰਡੇ ਨਾਲ ਝੰਡਾ ਲਾ ਕੇ ਪੂਰਾ ਨਾਲ ਚੱਲ ਰਹੇ ਨੇ ਔਰ ਪੂਰਾ ਰੋਡ ਸ਼ੋਅ ਕਰਕੇ ਗਾਂਧੀ ਜੀ ਦੀ ਪੂਰਾ ਸਮਰਥਨ ਕਰ ਰਹੇ ਨੇ।
ਹੁਣ ਲੱਗਦਾ ਵੀ ਜਿਹੜੀ ਹੈ ਕਾਂਗਰਸ ਦੀ ਜਿਹੜੀ ਪਕੜ ਹੈਗੀ ਆ ਉਹ ਪਟਿਆਲਾ ਜਿਹੜੀ ਲੋਕ ਸਭਾ ਸੀਟ ਦੇ ਉੱਤੇ ਪੱਕੀ ਹੋਵੇ?
ਦੇਖੋ ਜੀ, ਬਹੁਤ ਜ਼ਿਆਦਾ ਜਿਹੜਾ ਉਮੀਦਵੰਦ, ਹਰ ਬੰਦਾ ਉਮੀਦਵੰਦ ਹੁੰਦਾ ਹੈ, ਪਰ ਲੇਕਿਨ ਜੋ ਗਾਂਧੀ ਦਾ ਚਿਹਰਾ ਹੈ, ਡਾਕਟਰ ਗਾਂਧੀ ਦਾ ਚਿਹਰਾ ਹੈ, ਉਹ ਲੋਕਾਂ ਨੂੰ ਵੱਖਰਾ ਹੀ ਦਿਖਦਾ ਹੈ ਕਿ ਹਰ ਲੋਕ ਗਾਂਧੀ ਸਾਹਿਬ ਨੂੰ ਚਾਹੁੰਦੇ ਨੇ, ਕਿਉਂਕਿ ਉਹਨਾਂ ਦੀ ਜਿਹੜੀ ਆਮ ਆਦਮੀ ਪਾਰਟੀ ਪਹਿਲਾਂ ਗਏ ਸੀਗੇ, ਉਹ ਜਦੋਂ ਉੱਥੇ ਮੈਂਬਰ ਪਾਰਲੀਮੈਂਟ ਚੁਣੇ ਗਏ, ਲੇਕਿਨ ਉਦੋਂ ਕੇਜਰੀਵਾਲ ਸਾਹਿਬ ਕਹਿੰਦੇ ਵੀ ਤੁਸੀਂ ਆਹ ਬਿਆਨ ਦਿਓ, ਤੁਸੀਂ ਸਾਡੇ ਮੁਤਾਬਕ ਬਿਆਨ ਦਿਓ, ਲੇਕਿਨ ਉਹਨਾਂ ਨੂੰ ਨਹੀਂ ਚੰਗਾ ਲੱਗਿਆ। ਉਹਨੇ ਇੱਕ ਸਾਲ ਬਾਅਦ ਵਿੱਚ ਹੀ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਫਿਰ ਉਹ ਰਾਹੁਲ ਯਾਤਰਾ ਦੀ ਨਿਆਂ ਯਾਤਰਾ ਦੇ ਨਾਲ ਚੱਲ ਗਏ ਇਹ, ਉਹ ਨਾਲ ਨਾਲ ਉਹਨਾਂ ਦੇ ਕਾਫੀ ਯਾਤਰਾ ਕੀਤੀ, ਉਹਨਾਂ ਨੂੰ ਰਾਹੁਲ ਗਾਂਧੀ ਦੇ ਵਿਚਾਰ ਚੰਗੇ ਲੱਗੇ, ਪਰ ਲੇਕਿਨ ਇਹਨਾਂ ਦੇ ਵਿਚਾਰਧਾਰਾ ਮਿਲਦੀ ਚਲੀ ਗਈ ਦੋਵਾਂ ਦੀ, ਤੇ ਇਹਨਾਂ ਨੇ ਪਾਰਟੀ ਜੁਆਇਨ ਕੀਤੀ। ਤਾਂ ਰਾਹੁਲ ਗਾਂਧੀ ਜੀ ਨੇ ਇਹਨਾਂ ਨੂੰ ਟਿਕਟ ਦੇ ਕੇ ਪਟਿਆਲੇ ਤੋਂ ਨਵਾਜਿਆ ਔਰ ਇਹਨਾਂ ਦੇ ਦੋਹਾਂ ਦੀ ਜੋੜੀ ਜਿਹੜੀ ਹੈ ਅਗਲਾ ਰੰਗ ਨਵਾਂ ਲਿਆਏਗੀ, ਉਹ ਪਟਿਆਲੇ ਦੀ ਬਿਹਤਰੀ ਲਈ ਚੰਗਾ ਹੀ ਹੋਵੇਗਾ।
ਕਹਿ ਸਕਦੇ ਹਾਂ ਹੁਣ ਵੀ ਜਿਹੜਾ ਜੇਕਰ ਜਿੱਤ ਜਾਂਦੇ ਨੇ ਤਾਂ ਪਟਿਆਲੇ ਦੀ ਜਿਹੜੀ ਨੁਹਾਰ ਹੈ ਉਹ ਬਦਲੇਗੀ।
ਦੇਖੋ ਜੀ, ਜਿਹੜਾ ਗਾਂਧੀ ਦੇ ਵਿਚਾਰ ਪਹਿਲਾਂ ਵੀ ਹੈ, ਸ਼ਾਇਦ ਅਸੀਂ ਪਹਿਲਾਂ ਵਿਰੋਧੀ ਧਿਰ ਸੀਗੇ, ਅਸੀਂ ਨਹੀਂ ਉਹਨਾਂ ਨਾਲ ਗੱਲ ਕੀਤੀ, ਕਿਉਂਕਿ ਉਹਦੀ ਵਿਚਾਰਧਾਰਾ ਇਹ ਸੀ ਵੀ ਸਾਰੇ ਪਿੰਡਾਂ ਦੇ ਵਿੱਚ ਏਕਾ ਬਣਾ ਕੇ ਚੱਲੀਏ ਆਪਾਂ। ਜਿਵੇਂ ਪਿੰਡਾਂ ਦੇ ਵਿੱਚ ਸ਼ਮਸ਼ਾਨ ਘਾਟ ਸੀਗੇ, ਕੋਈ ਐਸੀ ਸ਼ਮਸ਼ਾਨ ਘਾਟ ਸੀ, ਕੋਈ ਜਨਰਲ ਸ਼ਮਸ਼ਾਨ ਘਾਟ ਸੀ, ਉਹਨਾਂ ਕੋਲ 40 ਪਿੰਡਾਂ ਦੀਆਂ ਅਰਜ਼ੀਆਂ ਪਹਿਲੇ ਦਿਨ ਆਈਆਂ ਵੀ ਸਾਨੂੰ ਗ੍ਰਾਂਟ ਚਾਹੀਦੀ ਹੈ ਜੀ ਸਾਨੂੰ।
ਉਹ ਕੋਈ 10-10 ਦਾ ਗ੍ਰਾਂਟ ਦੇ ਦਿੰਦੇ ਸੀ, ਅੱਗੇ ਵੀ ਸਾਰੇ ਦਿੰਦੇ ਸੀਗੇ। ਉਹਨੇ 40 ਪਿੰਡਾਂ ਦੇ ਸਰਪੰਚ ਬੁਲਾਏ, ਉਹਨੇ ਕਿਹਾ ਵੀ ਸ਼ਮਸ਼ਾਨ ਘਾਟ ਇੱਕ ਬਣਾਓ, ਇਹਦੇ ਤੁਸੀਂ ਕਹੀ ਨੇ ਤੁਸੀਂ ਪਿੰਡਾਂ 'ਚ ਪੁਆਲੇ ਕਾਹਨੂੰ ਪਾਏ ਨੇ, ਜਿਹੜਾ ਬਾਕੀ ਜਗ੍ਹਾ ਬਚ ਗਈ ਉਹਦਾ ਖੇਡ ਮੈਦਾਨ ਬਣਾਓ, ਪੈਸੇ ਮੇਰੇ ਤੋਂ ਲੈ ਕੇ ਜਾਓ ਪੰਜ ਪੰਜ ਪਿੰਡ। ਅੱਜ ਤੱਕ ਨਹੀਂ 26 27 ਪਿੰਡਾਂ ਦੇ ਵਿੱਚ ਉਹਨਾਂ ਦੇ ਬੋਰਡ ਲੱਗੇ ਨੇ, ਜਿਹਨਾਂ ਪਿੰਡਾਂ ਵਿੱਚ ਏਕਾ ਕਰਵਾਇਆ ਉਹਨਾਂ ਨੇ।